ਸਤਿ ਸ਼੍ਰੀ ਅਕਾਲ ਦੋਸਤੋ ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡੀ ਪੰਜਾਬੀ ਭਾਸ਼ਾ ਦਾ ਅਨਮੋਲ ਖਜ਼ਾਨਾ ਸਾਡਾ ਇਤਿਹਾਸ ਸਾਡਾ ਸਾਹਿਤ ਰਿਕਾਰਡ ਕਰਨਾ ਹੈ ਤੁਹਾਡੇ ਕੋਲੋਂ ਭਰਪੂਰ ਸਹਿਯੋਗ ਦੀ ਆਸ ਨਹੀਂ ਵਿਸ਼ਵਾਸ ਕਰਦਾ ਹਾਂ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਚੈਨਲ ਅਤੇ ਵੀਡੀਓ ਦੇ ਲਿੰਕ ਅੱਗੇ ਵੀ ਸਾਂਝੇ ਕਰੋ ਧੰਨਵਾਦ ਸਤਿ ਸ਼੍ਰੀ ਅਕਾਲ ਮੈਂ ਜਗਜੀਤ ਸਿੰਘ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ ਆਪਾਂ ਕਿਤਾਬ ਪੜ ਰਹੇ ਹਾਂ ਖੜਕੂ ਸਾਖੀ ਸਰਦਾਰ ਦਲਜੀਤ ਸਿੰਘ ਹੋਣਾਂ ਦੇ ਹੀ ਹੋਈ ਪਿਛਲੀ ਵੀਡੀਓ ਵਿੱਚ ਆਪਾਂ ਪੜ ਚੁੱਕੇ ਹਾਂ ਅਮਰੀਕਾ ਵਾਲਾ ਨੌਜਵਾਨ ਲੜੀ ਜੋੜਨ ਲਈ ਬਾਕੀ ਰਿਕਾਰਡਡ ਵੀਡੀਓਜ਼ ਨੂੰ ਸੁਣ ਲਿਆ ਜਾਵੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੜਾਂਗੇ ਸੇਵਾ ਭਾਵਨਾ ਵਾਲੀ ਮਾਤਾ ਸ਼੍ਰੀ ਅੰਮ੍ਰਿਤਸਰ ਸ਼ਹਿਰ ਦੇ ਪੁਰਾਣੇ ਇਲਾਕੇ ਵਿੱਚ ਭੀੜ ਭੜੱਕੇ ਵਾਲੀ ਥਾਂ ਤੇ ਇੱਕ ਠਾਹਰ ਸਾਨੂੰ ਟਕਸਾਲ ਦੇ ਸਿੰਘਾਂ ਨੇ ਦਿੱਤੀ ਸੀ ਇਸ ਘਰ ਵਿੱਚ ਇੱਕ ਬਜ਼ੁਰਗ ਮਾਤਾ ਉਹਦੇ ਦੋ ਮੁੰਡੇ ਅਤੇ ਅੱਗੋਂ ਉਹਨਾਂ ਦੇ ਪਰਿਵਾਰ ਸਨ ਮਾਤਾ ਦੇ ਮੁੰਡੇ ਕੋਈ ਆਪਣਾ ਕਾਰੋਬਾਰ ਕਰਦੇ ਸਨ ਪਰਿਵਾਰ ਦੀ ਹਾਲਤ ਉਸ ਵੇਲੇ ਦੇ ਹਿਸਾਬ ਨਾਲ ਵਦੀਆ ਤੇ ਸੌਖੀ ਸੀ ਟੱਬਰ ਦੇ ਸਾਰੇ ਜੀ ਅੰਮ੍ਰਿਤਧਾਰੀ ਸਨ ਮਥਰਾ ਸਿੰਘ ਅਤੇ ਮੈਂ ਉਦੋਂ ਕੋਨੇ ਹੁੰਦੇ ਸਾਂ ਪਰਿਵਾਰ ਵਾਲਿਆਂ ਨੇ ਸਾਨੂੰ ਪਹਿਲੀ ਵਾਰ ਵੇਖ ਕੇ ਹੈਰਾਨੀ ਭਰੀ ਨਾ ਖੁਸ਼ੀ ਵਿਖਾਈ ਟਕਸਾਲ ਵਾਲੇ ਸਿੰਘ ਨੇ ਪਰਿਵਾਰ ਨੂੰ ਸਾਡੇ ਬਾਰੇ ਦੱਸਿਆ ਤਾਂ ਉਹਨਾਂ ਦਾ ਵਤੀਰਾ ਬਹੁਤ ਪਿਆਰ ਅਤੇ ਆਪਣਤ ਵਾਲਾ ਸੀ ਮੈਂ ਭਾਵੇਂ ਘਟਵਾਦੀ ਹੀ ਉੱਥੇ ਜਾਂਦਾ ਸੀ ਪਰ ਮਥਰਾ ਸਿੰਘ ਗਾਹੇ ਵਗਾਹੇ ਪ੍ਰਸ਼ਾਦਾ ਪਾਣੀ ਛੱਕ ਆਉਂਦਾ ਸੀ ਇਹ ਘਰ ਵਿੱਚ ਸਾਡੇ ਤੋਂ ਬਿਨਾਂ ਮਾਸਟਰ ਸੁਖਵਿੰਦਰ ਸਿੰਘ ਬੱਬਰ ਖਾਲਸਾ ਅਤੇ ਗੁਰਜੀਤ ਸਿੰਘ ਫੈਡਰੇਟ ਵੀ ਆਉਂਦੇ ਸਨ ਪਰਿਵਾਰ ਨੇ ਉਹਨਾਂ ਨੂੰ ਸਾਡੇ ਬਾਰੇ ਨਹੀਂ ਦੱਸਿਆ ਸੀ ਅਤੇ ਨਾ ਹੀ ਸਾਨੂੰ ਉਹਨਾਂ ਬਾਰੇ ਦੱਸਿਆ ਸੀ ਬਜ਼ੁਰਗ ਮਾਤਾ ਦਾ ਪਤੀ ਕੋਈ ਦਹਾਕਾ ਪਹਿਲਾਂ ਚੜ੍ਹਾਈ ਕਰ ਗਿਆ ਸੀ ਮਾਤਾ ਬਹੁਤ ਜ਼ੋਰ ਵਾਲੀ ਅਤੇ ਪੂਰੀ ਤਰ੍ਹਾਂ ਪੰਥ ਨੂੰ ਪਰਣਾਈ ਰੂਹ ਸੀ ਉਹ ਉਸ ਵੇਲੇ ਕੋਈ 70 ਕੋਸਾਲ ਦੇ ਨੇੜੇ ਹੋਣੀ ਹੈ ਪਰ ਬਹੁਤ ਤੰਦਰੁਸਤ ਸੀ ਘਰ ਦਾ ਸਾਰਾ ਕੰਮਕਾਰ ਕਰ ਲੈਂਦੀ ਸੀ ਘਰ ਦੇ ਜੀਵਾਂ ਵਿੱਚ ਬਹੁਤ ਏਕਾ ਅਤੇ ਪਿਆਰ ਸੀ ਉਹਦੀਆਂ ਨੂੰਹਾਂ ਸਤਕਾਰ ਕਾਰਨ ਹੀ ਮਾਤਾ ਨੂੰ ਕੰਮ ਨਹੀਂ ਕਰਨ ਦਿੰਦੀਆਂ ਸੀ ਮਾਤਾ ਦੀ ਪਰਿਵਾਰ ਵਿੱਚ ਸਰਦਾਰੀ ਸੀ। ਅਮਰਤ ਵੇਲੇ ਨੇਮ ਨਾਲ ਦਰਬਾਰ ਸਾਹਿਬ ਜਾਂਦੀ ਸੀ, ਉੱਥੇ ਸੇਵਾ ਕਰਦੀ ਸੀ ਅਤੇ ਆ ਕੇ ਸਭ ਨੂੰ ਪ੍ਰਸ਼ਾਦ ਵੰਡਦੀ ਸੀ। ਉਹਦਾ ਘਰ ਵਿੱਚ ਬਹੁਤਾ ਸਮਾਂ ਪਾਠ ਕਰਨ ਵਿੱਚ ਬੀਤਦਾ ਸੀ। ਘਰ ਵਿੱਚ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ ਉਹਦੀ ਖਾਸੀਅਤ ਸੀ। ਸਾਡੇ ਸਮੇਤ ਜਿੰਨੇ ਵੀ ਸਿੰਘ ਘਰ ਆਉਂਦੇ ਸਨ, ਉਹ ਸਾਰਿਆਂ ਨੂੰ ਹਾਲ-ਚਾਲ ਪੁੱਛਦੀ ਸੀ। ਉਹਨਾਂ ਦੇ ਘਰ ਪਰਿਵਾਰ ਬਾਰੇ ਪੁੱਛਦੀ ਅਤੇ ਉਹਨਾਂ ਦੀਆਂ ਲੋੜਾਂ ਬਾਰੇ ਵੀ ਪੁੱਛਦੀ। ਜਦੋਂ ਵੀ ਸਿੰਘ ਘਰ ਆਉਂਦੇ ਤਾਂ ਪ੍ਰਸ਼ਾਦਾ ਮਾਤਾ ਹੀ ਤਿਆਰ ਕਰਦੀ ਬਾਕੀ ਪਰਿਵਾਰ ਉਹਦੀ ਮਦਦ ਕਰਦਾ ਸੀ। ਪ੍ਰਸ਼ਾਦਾ ਤਿਆਰ ਕਰਨ ਵੇਲੇ ਉਹ ਪਾਠ ਕਰਦੀ ਰਹਿੰਦੀ ਅਤੇ ਸਾਰੇ ਭਾਂਡੇ ਵੀ ਉਸ ਦਿਨ ਉਹ ਹੀ ਧੋਂਦੀ ਸੀ। ਉਹਦੀਆਂ ਨੂਹਾਂ ਬਹੁਤ ਕਹਿੰਦੀਆਂ ਸਨ ਪਰ ਉਹ ਮੰਨਦੀ ਨਹੀਂ ਸੀ। ਉਹ ਹਰ ਵਾਰ ਖਾਸ ਖਾਣਾ ਤਿਆਰ ਕਰਦੀ ਸੀ। ਦੋ ਦੋ ਸਬਜ਼ੀਆਂ, ਰਾਇਤਾ ਫਿਰ ਮਿੱਠਾ ਤੇ ਫਿਰ ਚਾਹ ਦੁੱਧ। ਉਹ ਜੋ ਵੀ ਬਣਾਉਂਦੀ ਸੀ ਅਕਸਰ ਜ਼ਿਆਦਾ ਹੀ ਖਾ ਜਾਂਦੇ ਸਨ। ਉਹਦੇ ਖਾਣੇ ਵਿੱਚੋਂ ਸਵਾਦ ਨਾਲੋਂ ਕਿਸੇ ਪਵਿੱਤਰਤਾ ਦਾ ਅਹਿਸਾਸ ਜ਼ਿਆਦਾ ਮਹਿਸੂਸ ਹੁੰਦਾ ਸੀ। ਜੇ ਕਿਸੇ ਨੇ ਵੱਧ ਖਾਧੇ ਜਾਣ ਬਾਰੇ ਨਾਤਾ ਉਹਨੇ ਖੁਸ਼ੀ ਹੋਣਾ ਅਸੀਂ ਜਦੋਂ ਵੀ ਸ੍ਰੀ ਅਮਰitsar ਹੁੰਦੇ ਤਾਂ ਸਾਡੀ ਇੱਛਾ ਹੁੰਦੀ ਕਿ ਪ੍ਰਸ਼ਾਦਾ ਮਾਤਾ ਕੋਲ ਹੀ ਛੱਕਿਆ ਜਾਵੇ ਉਸ ਮਾਤਾ ਦਾ ਸਾਡੇ ਤੇ ਕਾਫੀ ਪ੍ਰਭਾਵ ਸੀ ਅਸੀਂ ਜਦੋਂ ਵੀ ਜਾਣਾ ਅਕਸਰ ਉਹਨੂੰ ਸਾਡੇ ਆਉਣ ਬਾਰੇ ਪਹਿਲਾਂ ਹੀ ਮਹਿਸੂਸ ਹੁੰਦਾ ਸੀ ਜਦੋਂ ਮਾਸਟਰ ਸੁਖਵਿੰਦਰ ਸਿੰਘ ਬੱਬਰ ਕੈਟਾ ਰਹੀ ਚੁੱਕਿਆ ਗਿਆ ਤਾਂ ਸਾਨੂੰ ਕਿਤੇ ਉਹ ਕੁਝ ਪਤਾ ਨਹੀਂ ਚੱਲਿਆ ਉਹ ਮਾਤਾ ਬਹੁਤ ਡੂੰਗੀ ਅਰਦਾਸ ਵਿੱਚ ਚਲੀ ਗਈ ਤੇ ਉਹਨੇ ਦੱਸਿਆ ਕਿ ਸਿੰਘ ਗੁਰੂ ਨੂੰ ਪਿਆਰਾ ਹੋ ਗਿਆ ਹੈ ਫਿਰ ਉਹਨੇ ਪਾਠ ਕਰਕੇ ਭੋਗ ਆਇਆ ਉਹਨੇ ਮਥਰਾ ਸਿੰਘ ਨੂੰ ਕਿਹਾ ਤੂੰ ਵੀ ਧਿਆਨ ਰੱਖਿਆ ਕਰ ਬਹੁਤ ਘੁੰਮਦਾ ਰਹਿੰਦਾ ਹੈ ਕੁਝ ਚਿਰ ਮਗਰੋਂ ਮਥਰਾ ਸਿੰਘ ਵੀ ਫੜਿਆ ਗਿਆ ਤੇ ਸ਼ਹੀਦ ਹੋ ਗਿਆ ਮੈਂ ਕਾਫੀ ਚਿਰ ਬਾਅਦ ਉੱਥੇ ਗਿਆ ਤਾਂ ਉਹ માતા ਓਵੇਂ ਹੀ ਚੜਦੀ ਕਲਾ ਤੇ ਸਿਮਰਨ ਦੀ ਮੂਰਤ ਜਪਦੀ ਸੀ ਉਹਨੂੰ ਬਹੁਤ ਉਦਾਸੀ ਵੀ ਸੀ ਕਿ ਸਿੰਘ ਸ਼ਹੀਦ ਹੋ ਗਏ ਪਰ ਮਾਨ ਵੀ ਸੀ ਕਿ ਚੜਦੀ ਕਲਾ ਨਾਲ ਤਸ਼ੱਦਦ ਸਹਿ ਗਏ ਉਹ ਇੰਜ ਫਿਕਰ ਅਤੇ ਮੋਹ ਕਰਦੀ ਜਿਵੇਂ ਉਹਦੇ ਆਪਣੇ ਪੁੱਤਰ ਹੋਣ ਉਹ ਸਿੰਘਾਂ ਲਈ ਰੋਜ਼ ਦੁਆਵਾਂ ਕਰਦੀ ਫਿਰ ਮੈਂ ਕਾਫੀ ਉਥੇ ਨਹੀਂ ਗਿਆ ਅਤੇ ਬਾਅਦ ਵਿੱਚ ਫੜਿਆ ਗਿਆ ਜਦੋਂ ਪਤਾ ਕਰਾਇਆ ਤਾਂ ਖਬਰ ਮਿਲੀ ਕਿ ਮਾਤਾ ਤਾਂ ਬਹੁਤ ਸਮਾਂ ਪਹਿਲਾਂ ਚੜ੍ਹਾਈ ਕਰ ਗਈ ਜਦੋਂ ਅਸੀਂ ਸ੍ਰੀ ਅੰਮ੍ਰਿਤਸਰ ਹੁੰਦੇ ਸਾਂ ਤਾਂ ਸਾਨੂੰ ਇੰਜ ਲੱਗਦਾ ਸੀ ਕਿ ਮਾਤਾ ਦੀ ਅਰਦਾਸ ਸਾਨੂੰ ਬਚਾਈ ਰੱਖਦੀ ਹੈ ਜਦੋਂ ਅਸੀਂ ਉਹਦੇ ਘਰ ਜਾਂਦੇ ਤਾਂ ਉਹਨੂੰ ਤਸੱਲੀ ਆ ਜਾਂਦੀ ਉਸਦੇ ਪਿਆਰ ਅਤੇ ਸ਼ਰਦਾ ਨਾਲ ਗੁੱਦੇ ਪ੍ਰਸ਼ਾਦੇ ਸਾਡੀ ਸਾਰੀ ਚਿੰਤਾ ਲਾ ਦਿੰਦੇ ਮਾਤਾ ਕੋਲ ਜਾਣਾ ਚੜ੍ਹਦੀ ਕਲਾ ਨਾਲ ਪਰ ਜਾਣਾ ਹੁੰਦਾ ਸੀ ਅਸੀਂ ਸੰਘਰਸ਼ ਵਿੱਚ ਜੋ ਵੀ ਕੀਤਾ ਜੂਜੇ ਸ਼ਹੀ ਦਿੰਗਾ ਪਾਈਆਂ ਤਸ਼ੱਦਦ ਝੱਲਿਆ ਜੇਲਾ ਵਿੱਚ ਮੁਸ਼ਕਲਾਂ ਕੱਟੀਆਂ ਇਹ ਸਭ ਉਹਨਾਂ ਪਵਿੱਤਰ ਰੂਹਾਂ ਦੀ ਬਰਕਤ ਕਰਕੇ ਹੀ ਕਰ ਸਕੇ ਉਹਨਾਂ ਦੀਆਂ ਅਸੀਸਾਂ ਅਰਦਾਸਾਂ ਸਦਾ ਸਾਡੇ ਨਾਲ ਸਨ ਜਿਸ ਕਰਕੇ ਸਾਡੇ ਅੰਦਰ ਆਪਣੇ ਰਾਹਾਂ ਤੇ ਵਧਣ ਦਾ ਹੋਰ ਹੌਸਲਾ ਆਉਂਦਾ ਸੀ ਇਹੋ ਜਹੀਆਂ ਮਾਵਾ ਭੈਣਾਂ ਦੀਆਂ ਸਾਂਝੀਆਂ ਅਰਦਾਸਾਂ ਅਤੇ ਸਮੂਹਿਕ ਸੁਰਤ ਨੇ ਸਾਡੇ ਕਿਰਦਾਰ ਨੂੰ ਉੱਚਾ ਚੁੱਕੀ ਰੱਖਿਆ ਇਹ ਸਾਡੀ ਗੈਬੀ ਸ਼ਕਤੀ ਸੀ ਜਿਸ ਬਾਰੇ ਦੁਸ਼ਮਨ ਨੂੰ ਕੋਈ ਇਲਮ ਨਹੀਂ ਸੀ ਜੇ ਕੋਈ ਜਾਣਕਾਰੀ ਸੀ ਵੀ ਤਾਂ ਉਹਨੂੰ ਇਹ ਯਕੀਨ ਨਹੀਂ ਸੀ ਕਿ ਜ਼ਿੰਦਗੀ ਇਸ ਤਰ੍ਹਾਂ ਵੀ ਚੱਲਦੀ ਹੁੰਦੀ ਹੈ ਉਸ ਮਾਂ ਨੂੰ ਯਾਦ ਕਰਦਿਆਂ ਹੋਰ ਕਿੰਨੀਆਂ ਹੀ ਮਾਵਾਂ ਯਾਦ ਆਉਂਦੀਆਂ ਹਨ ਜੋ ਇਹੋ ਜਹੀਆਂ ਹੀ ਸਨ ਕਿਸੇ ਬਾਰੇ ਵੀ ਵਿਧਾਕੇ ਨਹੀਂ ਦੱਸਿਆ ਜਾ ਸਕਦਾ ਕਿਉਂਕਿ ਪੰਥ ਪ੍ਰਸਤੀ ਆਪਾ ਵਾਰਨ ਅਤੇ ਪਿਆਰ ਦੇ ਜਿਸ ਤਰ੍ਹਾਂ ਤਲ ਉਤੇ ਇਹ ਵਿਚਰਦੀਆਂ ਹਨ ਉੱਥੇ ਕੋਈ ਤੁਲਨਾ ਨਹੀਂ ਕੀਤੀ ਜਾਂਦੀ ਕਮਰਜੀਤ ਸਿੰਘ ਸੁਲਤਾਨਵਿੰਡ ਦੀ ਮਾਤਾ ਦੀ ਸਬਰ ਭਰੀ ਅਰਦਾਸ ਸਤਪਾਲ ਸਿੰਘ ਢਿੱਲੋਂ ਦੀ ਮਾਤਾ ਦਾ ਸਦਾ ਹੀ ਪ੍ਰਸ਼ਾਦਾ ਤਿਆਰ ਕਰਕੇ ਸਿੰਘਾਂ ਨੂੰ ਉਡੀਕਦੇ ਰਹਿਣਾ ਗੁਰਸ਼ਰਨ ਸਿੰਘ ਗਾਮੇ ਦੀ ਮਾਤਾ ਦਾ ਸਦਾ ਹੀ ਸਾਡੀ ਸਲਾਮਤੀ ਲਈ ਦੁਆ ਵਿੱਚ ਜੁੜੇ ਰਹਿਣਾ ਸੁਖਦੇਵ ਸਿੰਘ ਸੁਖੇ ਦੀ ਮਾਤਾ ਦੀ ਖਾਮੋਸ਼ ਅਰਦਾਸ ਬਲਜਿੰਦਰ ਸਿੰਘ ਰਾਜੂ ਦੀ ਮਾਤਾ ਦੀ ਚੜ੍ਹਦੀ ਕਲਾ ਦੀ ਪ੍ਰੇਰਣਾ ਭਾਈ ਜਿੰਦੇ ਅਤੇ ਮਥਰਾ ਸਿੰਘ ਦੀ ਮਾਤਾ ਦਾ ਪਿਆਰ ਇਹਨਾਂ ਪਵਿੱਤਰ ਰੂਹਾਂ ਦਾ ਕੋਈ شمار ਨਹੀਂ ਹੈ ਇਹ ਸਦਾ ਹੀ ਗੁਰੂ ਦੀ ਬਖਸ਼ਿਸ਼ ਵਜੋਂ ਪੰਥ ਵਿੱਚ ਮੌਜੂਦ ਹੁੰਦੀਆਂ ਹਨ ਅਤੇ ਸਹਿਜੇ ਹੀ ਸਬਰ ਸਿਦਕ ਦੀ ਕਲਾ ਵਰਤਾਉਂਦੀਆਂ ਹਨ ਧੰਨਵਾਦ